ਦੇਖੋ, ਜਿਹੜੇ ਅੱਜ ਕੱਲ੍ਹ ਨਵੇਂ ਕਿਰਾਏਦਾਰੀਆਂ ਚੱਲ ਰਹੀਆਂ ਨੇ, ਉਹਨਾਂ ਦੇ ਉੱਤੇ ਤਾਂ ਪੰਜਾਬ Rent Act ਲਾਗੂ ਹੁੰਦਾ ਹੈ। ਜਿਹੜੇ ਕਿਰਾਏਦਾਰ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੇ ਪਹਿਲਾਂ ਦੇ ਨੇ, ਦੋ ਸੰਨ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੇ ਨੇ, ਉਹਨਾਂ ਦੇ ਉੱਤੇ ਪੁਰਾਣਾ ਐਕਟ ਲਾਗੂ ਹੁੰਦਾ। ਉਹ ਐਕਟ ਦਾ ਨਾਮ ਹੈ East Punjab Urban Rent Restriction Act. ਕੋਈ ਵੀ ਕਿਰਾਏ ਤੇ ਜਗ੍ਹਾ ਦੇਣੀ ਹੈ, ਚਾਹੇ ਮਕਾਨ ਹੈ, ਚਾਹੇ ਦੁਕਾਨ ਹੈ, ਚਾਹੇ ਕੋਈ ਕੋਈ ਵੀ ਪ੍ਰਾਪਰਟੀ ਹੈ, ਤਾਂ ਉਹਦੇ ਵਾਸਤੇ ਸਾਨੂੰ ਰੈਂਟ ਐਗਰੀਮੈਂਟ ਕਰਨਾ ਬੜਾ ਜ਼ਰੂਰੀ ਹੈ। ਇਹ ਪੰਜਾਬ Rent Act ਦੀ ਪਹਿਲੀ ਜਿਹੜਾ ਪਹਿਲਾ ਰੂਲ ਹੈ ਵੀ ਤੁਸੀਂ ਰੈਂਟ ਐਗਰੀਮੈਂਟ ਜ਼ਰੂਰੀ ਕਰਨਾ, ਯਾਨੀ ਕਿ ਕਿਰਾਇਆਨਾਮਾ ਜ਼ਰੂਰ ਲਿਖਣਾ, ਚਾਹੇ ਉਹ ਗਿਆਰਾਂ ਮਹੀਨਿਆਂ ਦਾ ਲਿਖੋ, ਚਾਹੇ ਵੱਧ ਟਾਈਮ ਦਾ ਲਿਖੋ, ਚਾਹੇ ਉਹਨੂੰ ਰਜਿਸਟਰਡ ਕਰਾਓ ਚਾਹੇ ਨਾ ਕਰਾਓ, ਉਹਦੀ ਕੋਈ ਗੱਲ ਨਹੀਂ, ਉਹ ਰਜਿਸਟ੍ਰੇਸ਼ਨ ਐਕਟ ਦੇ ਅਕੋਰਡਿੰਗਲੀ ਹੈ।
ਓਕੇ।
ਗਿਆਰਾਂ ਮਹੀਨਿਆਂ ਦਾ ਲਿਖ ਲੈਂਦੇ ਹਾਂ ਤੇ ਕੋਈ ਪ੍ਰੋਬਲਮ ਨਹੀਂ। ਹੁਣ ਜੇ ਰੈਂਟ ਐਗਰੀਮੈਂਟ ਨਹੀਂ ਲਿਖਿਆ, ਬੜਾ ਇੰਪੋਰਟੈਂਟ ਗੱਲ ਮੈਂ ਦੱਸਣ ਜਾ ਰਿਹਾ, ਜੇ ਕਿਸੇ ਕਿਰਾਏਦਾਰ ਨੂੰ ਤੁਸੀਂ ਰੱਖਿਆ, ਰੈਂਟ ਐਗਰੀਮੈਂਟ ਤੁਸੀਂ ਨਹੀਂ ਲਿਖਿਆ, ਕੋਈ ਕਿਰਾਇਆਨਾਮਾ ਨਹੀਂ ਲਿਖਿਆ, ਤਾਂ ਕੱਲ੍ਹ ਨੂੰ ਤੁਸੀਂ ਉਹਨੂੰ ਕਿਰਾਏ ਵਾਲਾ ਕੇਸ ਲਗਾ ਕੇ ਕੱਢ ਨਹੀਂ ਸਕਦੇ। ਥੋੜ੍ਹਾ ਜਿਹਾ ਆਪਣੇ ਕਾਨੂੰਨ ਇੱਦਾਂ ਦਾ ਆ ਕਿ ਕਿਰਾਏਦਾਰ ਨੇ ਜੇ ਕਿਰਾਇਆਨਾਮਾ ਵੀ ਨਹੀਂ ਲਿਖਿਆ ਤਾਂ ਵੀ ਉਹਨੂੰ ਇੱਥੇ ਸਟੇਅ ਦੇ ਦਿੰਦੇ ਨੇ ਵੀ ਠੀਕ ਹੈ ਜੀ, ਬੰਦੇ ਨੂੰ ਧੱਕੇ ਨਾਲ ਨਹੀਂ ਕੱਢਣਾ, ਚਾਹੇ ਕਿਰਾਇਆਨਾਮਾ ਹੈ ਚਾਹੇ ਨਹੀਂ ਹੈ।
ਹੂੰ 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 ਹੂੰ
ਇੱਥੇ ਕੀ ਕਰਦੇ ਨੇ, ਕਿਰਾਏਦਾਰ ਵੱਲੋਂ ਜਦੋਂ ਕੇਸ ਲਾਉਣਾ, ਇਹ ਲਿਖ ਦਿੰਦੇ ਨੇ ਬਈ ਜ਼ੁਬਾਨੀ ਕਿਰਾਇਆ ਸੀਗਾ ਜੀ ਸਾਡਾ।
ਹਾਂ ਬਿਲਕੁਲ।
ਜ਼ੁਬਾਨੀ ਕਹਿ ਕੇ ਹੋਰ ਦੋ ਚਾਰ ਕਾਗਜ਼ ਦੇ ਕੇ ਉੱਥੇ ਸਟੇਅ ਲੈ ਜਾਂਦੇ ਨੇ।
ਹੂੰ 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 ਹੂੰ
ਹੁਣ ਕੋਰਟਾਂ ਨੇ ਤਾਂ ਸਟੇਅ ਦੇਣਾ ਹੀ ਆ, ਉਹਨਾਂ ਨੇ ਤਾਂ ਇਹ ਕਹਿਣਾ ਹੀ ਆ ਵੀ ਕੋਈ ਵੀ ਬੰਦਾ ਅਸੀਂ ਉਹਨੂੰ ਧੱਕੇ ਨਾਲ ਨਹੀਂ ਕੱਢ ਸਕਦੇ, ਤੁਸੀਂ ਕੇਸ ਕਰਕੇ ਕੱਢ ਲਓ।
ਹੂੰ ਹੂੰ। ਹਿਊਮਨ ਰਾਈਟਸ ਬੁਲੇਟਿਨ ਦੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਤਨਾਮ ਸਿੰਘ ਧਾਲੀਵਾਲ। ਦਰਸ਼ਕੋ, Rent Act ਕਿਰਾਇਆ ਕਾਨੂੰਨ ਬਾਰੇ ਆਮ ਸਭ ਨੂੰ ਜਾਣਕਾਰੀ ਹੋਵੇਗੀ, ਪਰ ਕਿ ਕਾਨੂੰਨ ਮੁਤਾਬਕ ਦੁਕਾਨ ਮਕਾਨ ਦੇ ਕਿਰਾਏ ਤੇ ਦੇਣ ਵੇਲੇ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਲੈਣ ਵਾਲੇ ਨੂੰ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਇਸ ਬਾਰੇ ਆਪਾਂ ਗੱਲ ਕਰਾਂਗੇ ਐਡਵੋਕੇਟ ਗੁਰਦੀਪ ਸਿੰਘ ਸ਼ੇਰਦਿਲ ਦੇ ਨਾਲ। ਹਾਂਜੀ ਗੁਰਦੀਪ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਗੁਰਦੀਪ ਸਿੰਘ, ਪਹਿਲਾਂ ਵਾਂਗ ਅਸੀਂ ਤੁਹਾਡੇ ਕੋਲ ਫੇਰ ਦੁਬਾਰਾ ਇੱਕ ਨਵੇਂ ਕਾਨੂੰਨ ਦੇ ਬਾਰੇ ਇੱਕ ਜਾਣਕਾਰੀ ਲੈ ਰਹੇ ਹਾਂ।
ਜੀ।
ਹਾਂ ਗੁਰਦੀਪ ਸਿੰਘ, Rent Act ਮੋਸਟਲੀ ਲੋਕਾਂ ਨੂੰ ਇਹਦੇ ਬਾਰੇ ਨੌਲੇਜ ਹੀ ਹੈ ਵੀ Rent Act ਹੈਗਾ, ਪਰ ਥੋੜ੍ਹਾ ਜਿਹਾ ਬਰੀਫ ਕਰਿਓ ਵੀ ਉਹ ਕੀ ਆ।
ਦੇਖੋ, ਜਿਹੜੇ ਅੱਜ ਕੱਲ੍ਹ ਨਵੇਂ ਕਿਰਾਏਦਾਰੀਆਂ ਚੱਲ ਰਹੀਆਂ ਨੇ, ਉਹਨਾਂ ਦੇ ਉੱਤੇ ਤਾਂ ਪੰਜਾਬ Rent Act ਲਾਗੂ ਹੁੰਦਾ ਹੈ, ਜਿਹੜਾ ਦੋ ਹਜ਼ਾਰ ਤੇਰਾਂ 'ਚ ਬਣਿਆ ਸੀਗਾ।
ਅੱਛਾ ਜੀ,
ਜਿਹੜੇ ਕਿਰਾਏਦਾਰ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੇ ਪਹਿਲਾਂ ਦੇ ਨੇ, ਦੋ ਸੰਨ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੇ ਨੇ, ਉਹਨਾਂ ਦੇ ਉੱਤੇ ਪੁਰਾਣਾ ਐਕਟ ਲਾਗੂ ਹੁੰਦਾ। ਉਹ ਐਕਟ ਦਾ ਨਾਮ ਹੈ East Punjab Urban Rent Restriction Act.
Okay.
ਦੋ ਹਜ਼ਾਰ ਤੇਰਾਂ ਤੋਂ ਬਾਅਦ ਦੇ ਕਿਰਾਏਦਾਰਾਂ ਲਈ ਇਹ ਕਾਨੂੰਨ ਹੈ ਕਿ ਪੰਜਾਬ Rent Act ਦੇ ਅੰਡਰ ਆਪਾਂ ਉਹਦੇ ਹਿਸਾਬ ਨਾਲ ਨਵੀਂ ਕਿਰਾਏਦਾਰੀਆਂ ਜਗ੍ਹਾ ਜਿਹੜੀ ਕਿਰਾਏ 'ਤੇ ਦੇਣੀ ਵੀ ਆ ਤੇ ਕਿਰਾਏਦਾਰ ਨੇ ਵੀ ਕਿਹੜੀ ਕਿਹੜੀ ਗੱਲਾਂ ਦਾ ਖਿਆਲ ਰੱਖਣਾ, ਉਹ ਪੰਜਾਬ Rent Act ਦੇ ਅਕੋਰਡਿੰਗਲੀ ਹੈ।
ਤੇ ਕੀ ਜਦੋਂ ਕੋਈ ਮਕਾਨ ਮਾਲਕ ਜਾਂ ਦੁਕਾਨ ਦਾ ਮਾਲਕ ਆਪਣੀ ਦੁਕਾਨ ਕਿਰਾਏ 'ਤੇ ਚਾੜ੍ਹਦਾ ਜਾਂ ਮਕਾਨ ਨੂੰ ਕਿਰਾਏ 'ਤੇ ਦਿੰਦਾ, ਤੇ ਉਹ ਕੀ ਐਗਰੀਮੈਂਟ ਕਰੂਗਾ?
ਹਾਂ, ਇਹ ਬੜਾ ਇੰਪੋਰਟੈਂਟ ਸਵਾਲ ਹੈ ਤੁਹਾਡਾ। ਕੋਈ ਵੀ ਕਿਰਾਏ 'ਤੇ ਜਗ੍ਹਾ ਦੇਣੀ ਹੈ, ਚਾਹੇ ਮਕਾਨ ਹੈ, ਚਾਹੇ ਦੁਕਾਨ ਹੈ, ਚਾਹੇ ਕੋਈ ਕੋਈ ਵੀ ਪ੍ਰੋਪਰਟੀ ਹੈ, ਤਾਂ ਉਹਦੇ ਵਾਸਤੇ ਸਾਨੂੰ ਰੈਂਟ ਐਗਰੀਮੈਂਟ ਕਰਨਾ ਬੜਾ ਜ਼ਰੂਰੀ ਹੈ। ਇਹ ਪੰਜਾਬ Rent Act ਦੀ ਪਹਿਲੀ ਜਿਹੜਾ ਪਹਿਲਾ ਰੂਲ ਹੈ ਵੀ ਤੁਸੀਂ ਰੈਂਟ ਐਗਰੀਮੈਂਟ ਜ਼ਰੂਰੀ ਕਰਨਾ, ਯਾਨੀ ਕਿ ਕਿਰਾਇਆਨਾਮਾ ਜ਼ਰੂਰ ਲਿਖਣਾ, ਚਾਹੇ ਉਹ ਗਿਆਰਾਂ ਮਹੀਨਿਆਂ ਦਾ ਲਿਖੋ, ਚਾਹੇ ਵੱਧ ਟਾਈਮ ਦਾ ਲਿਖੋ, ਚਾਹੇ ਉਹਨੂੰ ਰਜਿਸਟਰਡ ਕਰਾਓ ਚਾਹੇ ਨਾ ਕਰਾਓ, ਉਹਦੀ ਕੋਈ ਗੱਲ ਨਹੀਂ, ਉਹ ਰਜਿਸਟ੍ਰੇਸ਼ਨ ਐਕਟ ਦੇ ਅਕੋਰਡਿੰਗਲੀ ਹੈ।
ਓਕੇ।
ਗਿਆਰਾਂ ਮਹੀਨਿਆਂ ਦਾ ਲਿਖ ਲੈਂਦੇ ਹਾਂ ਤੇ ਕੋਈ ਪ੍ਰੋਬਲਮ ਨਹੀਂ।
ਇਹ ਵੱਧ ਸਮੇਂ ਦਾ ਵੀ ਲਿਖਿਆ ਜਾ ਸਕਦਾ?
ਵੱਧ ਸਮੇਂ ਦਾ ਵੀ ਲਿਖਿਆ ਜਾ ਸਕਦਾ, ਮਿਨੀਮਮ ਗਿਆਰਾਂ ਮਹੀਨੇ, ਦੋ ਮਹੀਨੇ, ਜਿੰਨੇ ਦਾ ਮਰਜ਼ੀ ਲਿਖ ਲਓ, ਪਰ ਗਿਆਰਾਂ ਮਹੀਨੇ ਤੋਂ ਵੱਧ ਦਾ ਲਿਖਦੇ ਹਾਂ ਤੇ ਰਜਿਸਟਰਡ ਕਰਾਉਣਾ ਲਾਜ਼ਮੀ ਆ।
ਅੱਛਾ, ਗਿਆਰਾਂ ਮਹੀਨੇ ਤੱਕ ਰਜਿਸਟਰ ਕਰਾਉਣ ਦੀ ਲੋੜ ਨਹੀਂ ਹੈ।
ਗਿਆਰਾਂ ਮਹੀਨੇ ਤੱਕ ਰਜਿਸਟ੍ਰੇਸ਼ਨ ਦੀ ਉਹ ਫਿਰ ਆਪਾਂ ਨੂੰ ਐਗਜ਼ੈਂਪਸ਼ਨ ਮਿਲ ਜਾਂਦੀ ਆ। ਹੁਣ ਜੇ ਰੈਂਟ ਐਗਰੀਮੈਂਟ ਨਹੀਂ ਲਿਖਿਆ, ਬੜਾ ਇੰਪੋਰਟੈਂਟ ਗੱਲ ਮੈਂ ਦੱਸਣ ਜਾ ਰਿਹਾ, ਜੇ ਕਿਸੇ ਕਿਰਾਏਦਾਰ ਨੂੰ ਤੁਸੀਂ ਰੱਖਿਆ, ਰੈਂਟ ਐਗਰੀਮੈਂਟ ਤੁਸੀਂ ਨਹੀਂ ਲਿਖਿਆ, ਕੋਈ ਕਿਰਾਇਆਨਾਮਾ ਨਹੀਂ ਲਿਖਿਆ, ਤਾਂ ਕੱਲ੍ਹ ਨੂੰ ਤੁਸੀਂ ਉਹਨੂੰ ਕਿਰਾਏ ਵਾਲਾ ਕੇਸ ਲਗਾ ਕੇ ਕੱਢ ਨਹੀਂ ਸਕਦੇ।
ਅੱਛਾ।
ਉਹਨਾਂ ਨੂੰ ਹੋਰ ਤਰੀਕੇ ਦਾ ਕੇਸ ਲਾਉਣਾ ਪੈਂਦਾ। ਅਸੀਂ ਉਹਨੂੰ ਦੀਵਾਨੀ ਦਾਅਵਾ ਪੋਜੈਸ਼ਨ ਦਾ ਬੋਲਦੇ ਹਾਂ, ਪੋਜੈਸ਼ਨ ਦਾ ਦਾਅਵਾ ਜਾਂ ਮੈਂਡੇਟਰੀ ਇੰਜੰਕਸ਼ਨ ਕਰਨਾ ਪੈਣਾ, ਉਹਨੂੰ ਲਾਇਸੈਂਸੀ ਦੱਸ ਕੇ ਇੱਦਾਂ ਦਾ ਕੇਸ ਕਰਕੇ ਉਹਨੂੰ ਕੱਢਣਾ ਪੈਣਾ, ਅਤੇ ਪਰ ਉਹਨੂੰ ਤੁਸੀਂ ਕਿਰਾਏ ਵਾਲੇ ਕੇਸ ਦੇ ਵਿੱਚ ਆ ਕੇ ਨਹੀਂ ਕੱਢ ਸਕਦੇ, ਕਿਉਂਕਿ ਤੁਹਾਡੇ ਕੋਲ ਰੈਂਟ ਐਗਰੀਮੈਂਟ ਹੈ ਨਹੀਂ। ਜੇ ਰੈਂਟ ਐਗਰੀਮੈਂਟ ਹੈ ਨਹੀਂ, ਤੁਸੀਂ ਲੈਂਡਲੋਰਡ ਹੈ ਨਹੀਂ ਅਤੇ ਅਗਲਾ ਕਿਰਾਏਦਾਰ ਹੈ ਨਹੀਂ, ਲੀਗਲ ਨਾ ਅਗਲਾ ਲੀਗਲ ਟੈਨੈਂਟ ਹੈ, ਨਾ ਤੁਸੀਂ ਲੀਗਲ ਲੈਂਡਲੋਰਡ ਹੋ।
ਅੱਛਾ, ਇਸ ਤਰ੍ਹਾਂ ਮਤਲਬ ਜਿਹੜਾ ਕਿਰਾਏ 'ਤੇ ਲੈਂਦਾ ਆ ਦੁਕਾਨ ਜਾਂ ਮਕਾਨ, ਉਹਦੇ ਲਈ ਵੀ ਪ੍ਰੋਬਲਮ ਹੈ ਵੀ ਜੇ ਨਹੀਂ ਉਹਨੇ ਕਰਾਇਆ ਐਗਰੀਮੈਂਟ ਤੇ ਉਹ ਵੀ ਕੇਸ ਨੂੰ ਫ ਮਤਲਬ ਫਾਈਟ ਨਹੀਂ ਕਰ ਸਕਦਾ, ਹੈ ਨਾ?
ਦੇਖੋ, ਓਬਵੀਅਸਲੀ ਸਰ, ਇਸ ਤਰ੍ਹਾਂ ਆ, ਕਿਉਂਕਿ ਸਾਡੇ ਨਾ ਥੋੜ੍ਹਾ ਜਿਹਾ ਆਪਣੇ ਕਾਨੂੰਨ ਇੱਦਾਂ ਦਾ ਆ ਕਿ ਕਿਰਾਏਦਾਰ ਨੇ ਜੇ ਕਿਰਾਇਆਨਾਮਾ ਵੀ ਨਹੀਂ ਲਿਖਿਆ ਤਾਂ ਵੀ ਉਹਨੂੰ ਇੱਥੇ ਸਟੇਅ ਦੇ ਦਿੰਦੇ ਨੇ ਵੀ ਠੀਕ ਹੈ ਜੀ, ਬੰਦੇ ਨੂੰ ਧੱਕੇ ਨਾਲ ਨਹੀਂ ਕੱਢਣਾ, ਚਾਹੇ ਕਿਰਾਇਆਨਾਮਾ ਹੈ ਚਾਹੇ ਨਹੀਂ ਹੈ।
ਹੂੰ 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 ਅੱਛਾ।
ਠੀਕ ਹੈ। ਨੋਰਮਲੀ ਆਪਾਂ ਕੀ ਇੱਥੇ ਕੀ ਕਰਦੇ ਨੇ, ਕਿਰਾਏਦਾਰ ਵੱਲੋਂ ਜਦੋਂ ਕੇਸ ਲਾਉਣਾ, ਇਹ ਲਿਖ ਦਿੰਦੇ ਨੇ ਬਈ ਜ਼ੁਬਾਨੀ ਕਿਰਾਇਆ ਸੀਗਾ ਜੀ ਸਾਡਾ।
ਹਾਂ ਬਿਲਕੁਲ।
ਜ਼ੁਬਾਨੀ ਕਹਿ ਕੇ ਹੋਰ ਦੋ ਚਾਰ ਕਾਗਜ਼ ਦੇ ਕੇ ਉੱਥੇ ਸਟੇਅ ਲੈ ਜਾਂਦੇ ਨੇ।
ਹੂੰ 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 ਹੂੰ
ਹੁਣ ਕੋਰਟਾਂ ਨੇ ਤਾਂ ਸਟੇਅ ਦੇਣਾ ਹੀ ਆ, ਉਹਨਾਂ ਨੇ ਤਾਂ ਇਹ ਕਹਿਣਾ ਹੀ ਆ ਵੀ ਕੋਈ ਵੀ ਬੰਦਾ ਅਸੀਂ ਉਹਨੂੰ ਧੱਕੇ ਨਾਲ ਨਹੀਂ ਕੱਢ ਸਕਦੇ, ਤੁਸੀਂ ਕੇਸ ਕਰਕੇ ਕੱਢ ਲਓ।
ਹੂੰ ਹੂੰ।
ਠੀਕ ਹੈ। ਪਰ ਉਦੋਂ ਫਿਰ ਉਹਨਾਂ ਸਿਚੁਏਸ਼ਨ 'ਚ ਵੀ ਕੇਸ ਅਸੀਂ ਕਿਹੜਾ ਕਰਨਾ? ਜੇ ਰੈਂਟ ਐਗਰੀਮੈਂਟ ਨਹੀਂ ਤਾਂ ਰੈਂਟ ਵਾਲਾ ਕੇਸ ਲਾ ਹੀ ਨਹੀਂ ਸਕਦੇ, ਤਾਂ ਦੂਸਰਾ ਕੇਸ ਲਾਉਣਾ ਪਊਗਾ। ਕਿਰਾਏਦਾਰ ਨੂੰ ਤਾਂ ਨੁਕਸਾਨ ਫਾਇਦਾ ਜਿਹੜਾ ਬਹੁਤਾ ਨਹੀਂ ਰੈਂਟ ਐਗਰੀਮੈਂਟ ਦਾ। ਹਾਂ, ਉਹਨੇ ਤਾਂ ਜੇ ਜੇ ਕਿਰਾਏਦਾਰ ਨੇ ਵਿਗੜਨਾ ਆ, ਉਹਨੇ ਸਟੇਅ ਲੈ ਹੀ ਜਾਣਾ ਹੈ, ਚਾਹੇ ਰੈਂਟ ਐਗਰੀਮੈਂਟ ਲਿਖ ਲਓ ਚਾਹੇ ਨਾ ਲਿਖੋ।
ਅੱਛਾ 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 ਅੱਛਾ, ਜਿਹੜਾ ਮਕਾਨ ਮਾਲਕ ਆ ਉਹਨੂੰ ਇਸ ਚੀਜ਼ ਦਾ ਫਾਇਦਾ ਹੈਗਾ।
ਯੈਸ, ਟੂ the point ਮੈਂ ਗੱਲ ਕਰਦਾ। ਉਹਨੂੰ ਫਾਇਦਾ ਆ, ਇਸ ਕਰਕੇ ਲਿਖਣਾ ਜ਼ਰੂਰੀ ਹੈ।
ਅੱਛਾ ਜਗਦੀਪ ਸਿੰਘ, ਕਈ ਵਾਰ ਇੱਕ ਪ੍ਰੋਬਲਮ ਆਉਂਦੀ ਆ, ਗਿਆਰਾਂ ਮਹੀਨੇ ਦਾ ਜਾਂ ਦੋ ਸਾਲ ਦਾ ਐਗਰੀਮੈਂਟ ਕਰ ਲਿਆ, ਉਸ ਤੋਂ ਬਾਅਦ ਗੁੱਡ ਫੇਥ ਦੇ ਉੱਤੇ ਐਗਰੀਮੈਂਟ ਕਈ ਵਾਰ ਮਤਲਬ ਪਾਰਟੀਆਂ ਕਰਦੀਆਂ ਹੀ ਨਹੀਂ ਆਪਸ ਵਿੱਚ, ਤੇ ਉਸ ਕੇਸ 'ਚ ਜਿਹੜਾ ਐਗਰੀਮੈਂਟ ਪਹਿਲਾਂ ਹੋਇਆ ਹੁੰਦਾ ਉਹ ਮੰਨਣਯੋਗ ਰਹਿੰਦਾ ਕਿ ਜਾਂ ਜੇ ਡੇਟ ਲੰਘ ਜੇ ਤੇ ਉਹ ਖਤਮ ਹੋ ਜਾਂਦਾ?
ਹੂੰ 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 ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਮੰਨਣਯੋਗ ਰਹਿੰਦਾ ਓਬਵੀਅਸਲੀ, ਕਿਉਂਕਿ ਇੱਕ ਪ੍ਰੂਫ ਹੈ ਨਾ ਟੈਨੈਂਸੀ ਦਾ, ਇੱਕ ਪ੍ਰੂਫ ਹੈ ਟੈਨੈਂਸੀ ਦਾ, ਹੋਰ ਇਹਦੇ 'ਚ ਕੋਈ ਨਹੀਂ ਹੈ।
ਅੱਛਾ ਅੱਛਾ, ਜੇ ਦੋ ਚਾਰ ਸਾਲ ਲੰਘ ਵੀ ਜਾਂਦਾ ਟਾਈਮ ਤੇ ਉਹ ਜਿਹੜਾ ਪਹਿਲਾ
ਲੰਘ ਜਾਂਦਾ, ਫਿਰ ਇੱਦਾਂ ਹੋ ਜਾਂਦਾ ਵੀ ਇਹ ਓਰਲੀ ਅਸੀਂ ਐਕਸਟੈਂਡ ਕਰਦੇ ਰਹੇ। ਹੁਣ ਅਲਟੀਮੇਟਲੀ ਪੰਜਾਬ Rent Act ਦੀ ਆਪਾਂ ਗੱਲ ਕਰਨ ਬੈਠੇ ਹਾਂ ਨਾ, ਤਾਂ ਆਪਾਂ ਇਹਦੇ 'ਤੇ ਲਿਮਟਿਡ ਆ ਬਈ।
ਹਾਂ
ਇਹਦੇ ਵਿੱਚ ਫਿਰ ਉਹਨੂੰ ਕੱਢਣ ਲਈ, ਜੇ ਕਿਰਾਏਦਾਰ ਨੂੰ ਅਸੀਂ ਕੱਢਣਾ ਆ ਜਾਂ ਸਾਨੂੰ ਲੋੜ ਹੈ ਜਾਂ ਕੋਈ ਵੀ ਹੋਰ ਕਾਰਨ ਹੈ, ਕਿਰਾਇਆ ਨਹੀਂ ਦਿੱਤਾ, ਤਾਂ ਦੋ ਮਹੀਨੇ ਦਾ ਨੋਟਿਸ ਦੇਣਾ ਪੈਂਦਾ
ਜੇ ਆਪਾਂ ਡੀਡ ਲਿਖੀ ਹੈ ਤੇ
ਜੇ ਡੀਡ ਲਿਖੀ ਹੈ ਤੇ। ਯੈਸ, ਓਬਵੀਅਸਲੀ ਉਹਦਾ ਸਟੈਪ ਆ ਡੀਡ ਲਿਖਣੀ ਹੈ, ਫਿਰ ਉਹਨੂੰ ਕੱਢਣਾ ਤੇ ਦੋ ਮਹੀਨੇ ਦਾ ਨੋਟਿਸ ਦੇਣਾ ਜ਼ਰੂਰੀ ਹੈ, ਐਕਟ ਦੇ ਵਿੱਚ ਹੀ ਲਿਖਿਆ।
ਓਕੇ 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 ਅੱਛਾ,
ਹਾਂ, ਇਹ ਨਹੀਂ ਗਾ ਕਿ ਤੁਸੀਂ ਕਿਰਾਏਨਾਮੇ 'ਚ ਲਿਖ ਦੋਗੇ ਵੀ ਇੱਕ ਮਹੀਨੇ ਦਾ ਨੋਟਿਸ ਦੇਵਾਂਗੇ ਜੀ ਅਸੀਂ ਤਾਂ ਤੈਨੂੰ ਕੱਢ ਸਕਾਂਗੇ। ਕਿਰਾਏਨਾਮੇ 'ਚ ਇੱਕ ਮਹੀਨਾ ਲਿਖਣ ਦੇ ਨਾਲ ਵੀ ਤੁਹਾਡਾ ਪਰਪਸ ਸੋਲਵ ਨਹੀਂ ਹੋਣਾ, ਕਿਉਂਕਿ ਐਕਟ ਦੇ ਵਿੱਚ ਲਿਖਿਆ ਵੀ ਤੁਸੀਂ ਸੱਠ ਦਿਨ ਦਾ ਨੋਟਿਸ ਦੇਣਾ ਹੀ ਦੇਣਾ।
ਇਹਦਾ ਮਤਲਬ ਜੇ ਐਗਰੀਮੈਂਟ ਸਾਡਾ ਕੋਈ ਦਰਸ਼ਕ ਕਰਦਾ ਕਿਸੇ ਦੇ ਨਾਲ ਤੇ ਉਹਨੂੰ ਦੋ ਮਹੀਨੇ ਲਿਖਣਾ ਚਾਹੀਦਾ, ਸੱਠ ਦੇਣੇ, ਕਿਉਂਕਿ ਜਦੋਂ ਨੋਟਸ
ਦੋ ਮਹੀਨੇ ਲਿਖਣਾ ਚਾਹੀਦਾ, ਕਿਉਂਕਿ ਆਟੋਮੈਟਿਕ, ਕਿਉਂਕਿ ਕਿਉਂਕਿ ਐਕਟ ਦੇ ਵਿੱਚ ਦੋ ਮਹੀਨੇ ਲਿਖਿਆ ਹੋਇਆ।
ਓਕੇ ਤੇ
ਹੁਣ ਕਈ ਵਾਰੀ ਦੇਖੋ, ਮੈਂ ਪ੍ਰੈਕਟੀਕਲ ਗੱਲ ਕਰਦਾ, ਕਿਰਾਏਨਾਮੇ 'ਚ ਲਿਖ ਦਿੰਦੇ ਨੇ ਵੀ ਦੋ ਮਹੀਨੇ ਦਾ ਅਸੀਂ ਤੈਨੂੰ ਨੋਟਿਸ ਦੇਵਾਂਗੇ ਅਤੇ ਜੇ ਦੋ ਮਹੀਨੇ ਬਾਅਦ ਤੂੰ ਛੱਡ ਦੇਂਗਾ, ਜੇ ਤੂੰ ਨਹੀਂ ਛੱਡੇਂਗਾ ਤਾਂ ਤੂੰ ਫਿਰ ਹਰ ਤੂੰ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਲਈ ਤੂੰ ਜ਼ਿੰਮੇਵਾਰ ਹੋਵੇਂਗਾ।
ਹੂੰ ਹੂੰ
ਅਤੇ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਲਈ ਜ਼ਿੰਮੇਵਾਰ ਹੋਵੇਂਗਾ ਅਤੇ ਕਾਨੂੰਨੀ ਕਾਰਵਾਈ ਕਿਹੜੀ?
ਹਾਂ ਬਿਲਕੁਲ,
ਅਲਟੀਮੇਟਲੀ ਕੇਸ ਹੀ ਲਾਉਣਾ ਪੈਣਾ, ਆਉਣਾ ਤਾਂ ਕਚਹਿਰੀ 'ਚ ਪੈਣਾ ਹੀ ਹੈ ਨਾ ਫਿਰ ਵੀ ਮਾਲਕ ਮਕਾਨ ਨੂੰ।
ਹਾਂ ਕੇਸ, ਹਾਂ ਬਿਲਕੁਲ ਬਿਲਕੁਲ।
ਹਾਂਜੀ
ਅੱਛਾ, ਹੁਣ ਜੇ ਕਿਸੇ ਇੱਕ ਪਾਰਟੀ ਦਾ ਫਾਲਟ ਹੁੰਦਾ, ਜਿੱਦਾਂ ਹੁਣ ਕਿਰਾਏਦਾਰ ਮਕਾਨ ਖਾਲੀ ਨਹੀਂ ਕਰਦਾ, ਦੁਕਾਨ ਖਾਲੀ ਨਹੀਂ ਕਰਦਾ, ਤੇ ਉਹਨੇ ਸੱਠ ਮਤਲਬ ਸੱਠ ਦਿਨ ਦੇ ਨੋਟਿਸ ਵਾਲਾ ਐਗਰੀਮੈਂਟ ਜੋ ਐਕਟ ਦੇ ਮੁਤਾਬਕ ਆ ਮਾਲਕ ਨੇ ਕਰਾਇਆ,
ਜੀ ਜੀ ਜੀ
ਹੁਣ ਜੇ ਕੇਸ ਕਰੂਗਾ ਤੇ ਕੀ ਉਹਨੂੰ ਸਾਰਾ ਕੇਸ ਦਾ ਖਰਚਾ ਵੀ ਉਹਦੇ ਤੋਂ ਮਤਲਬ ਡਿਮਾਂਡ ਕਰੂਗਾ, ਉਹਨੂੰ ਦੇਣਾ ਪਊਗਾ?
ਸਰ, ਇਹ ਤਾਂ ਇਹ ਕਿਰਾਏ ਵਾਲੇ ਕੇਸਾਂ 'ਚ ਨਹੀਂ, ਇਹ ਹਰ ਇੱਕ ਕੇਸ ਦੇ ਵਿੱਚ ਇੱਦਾਂ ਹੀ ਹੁੰਦਾ।
ਅੱਛਾ,
ਜਿਹੜਾ ਬੰਦਾ ਕੇਸ ਕਰਦਾ ਆ, ਜੋ ਕੋਸਟ ਹੁੰਦੀ ਹੈ ਨਾ ਕੇਸ ਦੀ, ਉਹ ਦੂਸਰੀ ਪਾਰਟੀ 'ਤੇ ਪੈਂਦੀ ਪੈਂਦੀ ਹੈ ਜਦੋਂ ਇਹ ਕੇਸ ਕਰਨ ਵਾਲਾ ਬੰਦਾ ਜਿੱਤ ਜਾਂਦਾ।
ਹਾਂ ਹਾਂ ਡਿਸਾਈਡ ਹੁੰਦਾ।
ਯੈਸ, ਜੇ ਉਹ ਜਿੱਤ ਜਾਂਦਾ ਆ ਤਾਂ ਉਹਦੀ ਕੋਸਟ ਜਿਹੜੀ ਉਹ ਦੂਸਰੀ ਪਾਰਟੀ 'ਤੇ ਪੈਣੀ ਪੈਣੀ ਹੈ। ਐਂਡ ਦੇ ਉੱਤੇ ਨਾ, ਜਿਹੜਾ ਵੀ ਸਿਵਲ ਦੇ ਵਿੱਚ ਜਦੋਂ ਵੀ ਜੱਜਮੈਂਟ ਕੋਈ ਪਾਸ ਹੁੰਦੀ, ਉਹਦੇ ਐਂਡ 'ਤੇ ਇੱਕ ਡਿਕਰੀ ਸ਼ੀਟ ਬਣ ਬਣਦੀ ਹੈ। ਕਿਰਾਏਨਾਮੇ ਵਾਲੇ ਕੇਸਾਂ ਦੇ ਵਿੱਚ ਮੈਮੋ ਆਫ ਕੋਸਟ ਬਣਦੀ ਹੈ, ਉਹਦੇ ਵਿੱਚ ਲਿਖਿਆ ਹੁੰਦਾ ਵੀ ਇਹਦੇ ਕਿੰਨੇ ਪੈਸੇ ਲੱਗੇ, ਉਹਦੇ ਕਿੰਨੇ ਪੈਸੇ ਲੱਗੇ।
ਅੱਛਾ,
ਤਾਂ ਜਿਹੜੇ ਲੈਂਡਲੋਰਡ ਦੇ ਪੈਸੇ ਲੱਗਦੇ ਨੇ ਮਾਲਕ ਮਕਾਨ ਦੇ, ਉਹ ਅਸੀਂ ਕਿਰਾਏਦਾਰ ਤੋਂ ਰਿਕਵਰ ਕਰਨ ਜੋਗੇ ਹੁੰਦੇ ਹਾਂ।
ਓਕੇ, ਅੱਛਾ ਅੱਛਾ।
ਯੈਸ
ਇਹ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਆਪਾਂ ਮਤਲਬ ਜਿਹੜਾ ਮਾਲਕ ਮਕਾਨ ਆ ਜਾਂ ਮਾਲਕ ਦੁਕਾਨ ਆ ਉਹਦੀ ਗੱਲ ਕੀਤੀ ਆ, ਜੇ ਆਪਾਂ ਗੱਲ ਕਰੀਏ ਜਿਹੜਾ ਕਿਰਾਏਦਾਰ ਆ ਉਹਨੂੰ ਮਤਲਬ ਲਿਖਣ ਦਾ ਬੈਨੀਫਿਟ ਕੀ ਆ, ਐਗਰੀਮੈਂਟ ਦਾ ਕੀ ਬੈਨੀਫਿਟ ਆ?
ਜੀ। ਅਸਲ 'ਚ ਉਹਨੂੰ ਲਿਖਣ ਦਾ ਬੈਨੀਫਿਟ ਇਹ ਆ ਵੀ ਉਹਨੂੰ ਮਾਲਕ ਮਕਾਨ ਟਾਈਮ ਤੋਂ ਪਹਿਲਾਂ ਨਾ ਕੱਢ ਸਕੇ, ਸਿੰਪਲ। ਕਿਰਾਏਦਾਰ ਨੂੰ ਇੱਕੋ ਹੀ ਫਾਇਦਾ।
ਓਕੇ,
ਮੰਨ ਲਓ ਫੋਰ ਐਗਜ਼ਾਮਪਲ ਦੋ ਸਾਲ ਦਾ ਲਿਖ ਲਿਆ ਕਿਰਾਇਆਨਾਮਾ, ਚਲੋ ਗਿਆਰਾਂ ਮਹੀਨੇ ਦਾ ਲਾ ਲਓ, ਤਾਂ ਉਹ ਤਿੰਨ ਚਾਰ ਮਹੀਨੇ ਬਾਅਦ ਮਾਲਕ ਮਕਾਨ ਕੱਢ ਨਾ ਸਕੇ ਉਹਨੂੰ, ਬਸ਼ਰਤੇ ਕਿਰਾਏਦਾਰ ਆਪਣਾ ਕਿਰਾਇਆ ਦੇ ਰਿਹਾ ਪੂਰਾ।
ਹੂੰ ਹੂੰ
ਬਿਜਲੀ ਦਾ ਬਿੱਲ ਵੀ ਦੇ ਰਿਹਾ, ਕੋਈ ਉਲੰਘਣਾ ਕਿਰਾਏਦਾਰ ਨਾ ਕਰ ਰਿਹਾ ਹੋਵੇ ਤੇ ਉਸ ਹਾਲਾਤ ਦੇ ਵਿੱਚ ਮਾਲਕ ਮਕਾਨ ਬਿਨਾਂ ਕਿਸੇ ਗਲਤੀ ਦੇ ਕਿਰਾਏਦਾਰ ਨੂੰ ਕੱਢ ਨਾ ਸਕੇ, ਇਹ ਫਾਇਦਾ ਕਿਰਾਏਦਾਰ।
ਅੱਛਾ, ਜਿੰਨਾ ਐਗਰੀਮੈਂਟ ਕੀਤਾ ਵਾ ਉਹਨੂੰ ਉਹ ਬਾਉਂਡ ਹੋ ਗਿਆ, ਰੱਖਣ ਦਾ ਬਾਉਂਡ ਹੋ ਗਿਆ ਵੀ ਓਨਾ ਚਿਰ ਉਹ ਨਹੀਂ ਨਿਕਲ ਸਕਦਾ।
ਬਾਉਂਡ ਹੋ ਗਿਆ। ਯੈਸ ਯੈਸ ਯੈਸ
ਹੁਣ ਜੇ ਮਕਾਨ ਕਿਰਾਏਦਾਰ ਆਪਣੇ ਐਗਰੀਮੈਂਟ ਤੋਂ ਪਹਿਲਾਂ ਉਹ ਦੁਕਾਨ ਮਕਾਨ ਛੱਡਣਾ ਚਾਹੁੰਦਾ ਤੇ ਫੇਰ?
ਹਾਂਜੀ ਹਾਂਜੀ ਉਹ ਉਹਦੇ ਲਈ ਉਹ ਐਗਰੀਮੈਂਟ ਦੇ ਵਿੱਚ ਇਹਨਾਂ ਦੀਆਂ ਸ਼ਰਤਾਂ ਹੋਣਗੀਆਂ, ਜੋ ਸ਼ਰਤਾਂ ਜੋ ਦੋ ਜੋ ਸ਼ਰਤਾਂ ਹੋਣਗੀਆਂ ਬਈ ਅਸੀਂ ਤੁਹਾਨੂੰ ਮਹੀਨਾ ਪਹਿਲਾਂ ਨੋਟਿਸ ਦੇਵਾਂਗੇ ਜਾਂ ਅਸੀਂ ਜੇ ਐਮਰਜੈਂਸੀ ਛੱਡਾਂਗੇ ਤਾਂ ਇੱਕ ਮਹੀਨੇ ਦਾ ਕਿਰਾਇਆ ਐਕਸਟਰਾ ਦੇਵਾਂਗੇ।
ਜਿੱਦਾਂ ਦੋ ਮਹੀਨੇ ਦਾ ਨੋਟਿਸ ਹੈ ਨਾ। ਓਕੇ ਓਕੇ
ਇਹ ਇਹ ਪਾਰਟੀ ਦੀ ਸਹਿਮਤੀ 'ਤੇ ਹੁੰਦਾ ਆ, ਇਹਦੇ 'ਚ ਕੋਈ ਪਾਰਟੀਕੂਲਰ ਸਿਸਟਮ ਨਹੀਂ ਹੈਗਾ ਕਿ ਕਿਰਾਏਦਾਰ ਨੇ ਜੇ ਪਹਿਲਾਂ ਛੱਡਣਾ ਤਾਂ ਕਿੰਨਾ ਕਰਨਾ।
ਅੱਛਾ ਗੁਰਦੀਪ ਸਿੰਘ, ਇੱਕ ਹੋਰ ਗੱਲ ਹੈ ਵੀ ਦੁਕਾਨਾਂ 'ਤੇ ਵਾਸਤੇ ਨਹੀਂ, ਮਕਾਨ ਵਾਸਤੇ ਇੱਕ ਪੁਲਿਸ ਵੱਲੋਂ ਕਿਹਾ ਗਿਆ ਵੀ ਤੁਸੀਂ ਇੱਕ ਵੈਰੀਫਾਈ ਕਰਾਉਣਾ ਵਾ ਜਿਹੜਾ ਤੁਸੀਂ ਕਿਰਾਏਦਾਰ ਰੱਖਿਆ, ਜੇ ਤੁਸੀਂ ਨਹੀਂ ਕਰਾਓਗੇ ਤਾਂ ਉਹ ਕੀ ਲੋਸ ਕੀ ਹੈ ਉਹਦਾ ਜੇ ਨਹੀਂ ਕਰਾਉਂਦਾ ਕੋਈ ਤੇ?
ਜੀ। ਦੇਖੋ, ਹਾਂ ਠੀਕ ਹੈ, ਵੀ ਬੜਾ ਵਧੀਆ ਸਵਾਲ ਹੈ ਬਈ ਪੁਲਿਸ ਕੋਲ ਜਾ ਕੇ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾਉਣੀ, ਉਹਦਾ ਇੱਕੋ ਇੱਕ ਮਕਸਦ ਇਹ ਹੈ ਵੀ ਕਿਸੇ ਅਸੀਂ ਕ੍ਰਿਮੀਨਲ ਨੂੰ ਆਪਣੇ ਘਰ 'ਚ ਕਿਤੇ ਸ਼ੈਲਟਰ ਤਾਂ ਨਹੀਂ ਦੇ ਰਹੇ, ਵੀ ਉਹਦੇ 'ਤੇ ਕੋਈ ਪਰਚਾ ਹੋਵੇ, ਕੋਈ ਇਹੋ ਜਿਹਾ ਪਰਚਾ ਹੋਵੇ ਜਿਹੜਾ ਉਹ ਆਪਣੇ ਆਪ ਨੂੰ ਬਚਾਉਣ ਲਈ ਤੁਹਾਡੇ ਘਰ 'ਚ ਆ ਕੇ ਰਹਿ ਰਿਹਾ।
ਹਾਂ, ਪਹਿਲਾਂ ਕੋਈ ਉਹਦੇ 'ਤੇ ਕਿਤੇ ਭਗੌੜਾ ਨਾ ਹੋਵੇ, ਕੋਈ ਪਰਚਾ ਨਾ ਹੋਵੇ। ਹੂੰ ਹੂੰ
ਸਿਰਫ ਉਸ ਚੀਜ਼ ਦੀ ਸੇਫਟੀ ਲਈ ਮਾਲਕ ਮਕਾਨ ਜਿਹੜਾ ਇਨਫੋਰਮੇਸ਼ਨ ਦੇਣੀ ਪੁਲਿਸ ਨੂੰ ਜ਼ਰੂਰੀ ਹੈ, ਪੁਲਿਸ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਪਰ ਅੱਜ ਕੱਲ੍ਹ ਤਾਂ ਲੇਟੈਸਟ ਇਹ ਵੀ ਆਇਆ ਵੀ ਜੇ ਨਹੀਂ ਵੀ ਅਸੀਂ ਕਰਾਉਂਦੇ, ਚਲੋ ਕਿਸੇ ਵੀ ਕਾਰਨ ਕਰਕੇ ਨਹੀਂ ਕਰਾਉਂਦੇ, ਤੁਹਾਡੇ 'ਤੇ ਕੋਈ ਪੁਲਿਸ ਪਰਚਾ ਨਹੀਂ ਕਰ ਸਕਦੀ, ਕੋਈ ਐਕਸ਼ਨ ਨਹੀਂ ਲੈ ਸਕਦੀ।
ਹੂੰ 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 ਹੂੰ। ਅੱਛਾ, ਜੇ ਕੋਈ ਨਹੀਂ ਕਰਾਉਂਦਾ ਤਾਂ ਪੁਲਿਸ ਉੱਤੇ।
ਨਹੀਂ ਕਰਾਉਂਦਾ ਕੋਈ ਐਕਸ਼ਨ ਨਹੀਂ ਹੈ ਨਾ, ਕੋਈ ਐਕਸ਼ਨ ਨਹੀਂ, ਬਟ ਉਹ ਰਿਸਕ ਆਪਣਾ ਹੀ ਹੁੰਦਾ, ਕਿਉਂਕਿ ਮੰਨ ਲਓ ਕਿਰਾਏਦਾਰ ਕੱਲ੍ਹ ਨੂੰ ਫੜਿਆ ਜਾਂਦਾ ਜਾਂ ਉਹਦੇ 'ਤੇ ਕੋਈ ਇਹੋ ਜਿਹੀ ਚੀਜ਼ ਬਰਾਮਦ ਹੋ ਜਾਂਦੀ ਹੈ, ਵਟ ਐਵਰ, ਕੋਈ ਵੀ ਲੀਗਲ, ਤਾਂ ਅਲਟੀਮੇਟਲੀ ਉਹ ਮਾਲਕ ਮਕਾਨ ਦੇ ਉੱਤੇ ਫਿਰ ਥੋੜ੍ਹੀ ਜਿਹੀ ਜ਼ਿੰਮੇਵਾਰੀ ਆ ਜਾਂਦੀ ਹੈ ਵੀ ਤੁਸੀਂ ਇਨਫੋਰਮੇਸ਼ਨ ਨਹੀਂ ਕਰਾਈ, ਵੈਰੀਫਿਕੇਸ਼ਨ ਨਹੀਂ ਕਰਾਈ, ਦੇਖੋ ਗਲਤ ਬੰਦਾ ਤੁਸੀਂ ਰੱਖੀ ਬੈਠੇ ਸੀਗੇ।
ਓਕੇ। ਹੂੰ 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 ਹੂੰ। ਆਪਾਂ ਦੇਖ ਵੈਸੇ ਵੀ ਦੇਖਦੇ ਹਾਂ ਵੀ ਕਈ ਕਈ ਵਾਰ ਜਿਹੜੇ ਕਿਰਾਏਦਾਰ ਕੋਈ ਬਾਹਰਲਾ ਬੰਦਾ ਰੱਖ ਲੈਂਦਾ, ਕੋਈ ਨੌਕਰ ਰੱਖ ਲੈਂਦਾ ਅਤੇ ਉਹ ਨੌ ਨੌਕਰ ਕੋਈ ਨਾ ਕੋਈ ਵਾਰਦਾਤ ਕਰਕੇ ਚਲ ਜਾਂਦਾ ਹੈ ਨਾ, ਇਸ ਚੀਜ਼ ਦਾ ਬੈਨੀਫਿਟ ਹੈਗਾ।
ਵੈਸ ਹਾਂ ਇਹ ਹਾਂ ਬਿਲਕੁਲ ਸਰ ਜੀ।
ਅੱਛਾ ਗੁਰਦੀਪ ਸਿੰਘ।
ਹੁਣ ਇਹ 'ਚ ਇੱਕ ਗੱਲ ਦੱਸਣ ਲੱਗਿਆ ਸੀਗਾ, ਜਿਵੇਂ ਹੁਣ ਸਰਕਾਰ, ਇਹ ਸਰਕਾਰ ਦਾ ਹੁਕਮ ਹੈ ਇੱਕ, ਇਹ ਸਰਕਾਰ ਦਾ ਹੁਕਮ ਆ ਵੀ ਵੈਰੀਫਿਕੇਸ਼ਨ ਕਰਾਓ, ਜੇ ਨਹੀਂ ਕਰਾਉਂਦੇ ਤਾਂ ਧਾਰਾ ਇੱਕ ਸੌ ਅਠਾਸੀ ਆਈ ਪੀ ਸੀ ਦੀ, ਜਿਵੇਂ ਮਾਸਕ ਨਹੀਂ ਲਾਉਂਦੇ ਸੀਗੇ ਉਹ ਵੀ ਸਰਕਾਰ ਦਾ ਹੁਕਮ ਸੀ, ਧਾਰਾ ਇੱਕ ਸੌ ਅਠਾਸੀ ਦੇ ਪਰਚੇ ਬੜੇ ਹੋਏ ਕਰੋਨਾ ਦੇ ਵਿੱਚ।
ਹੂੰ ਹੂੰ। ਓਕੇ। ਹਾਂ। ਹੂੰ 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 ਹੂੰ।
ਇਸੇ ਤਰ੍ਹਾਂ ਇਹ ਵੀ ਜੇ ਕੋਈ ਮਾਲਕ ਮਕਾਨ ਨਹੀਂ ਵੈਰੀਫਿਕੇਸ਼ਨ ਕਰਾਉਂਦਾ ਤੇ ਪੁਲਿਸ ਚਾਹੇ ਤਾਂ ਇੱਕ ਸੌ ਅਠਾਸੀ ਦਾ ਪਰਚਾ ਕਰ ਸਕਦੀ ਹੈ, ਕਰ ਸਕ ਕਰ ਸਕਦੀ ਹੈ।
ਕਰ ਸਕਦੇ ਹੈ।
ਮੈਂ ਤੁਹਾਨੂੰ ਇਹ ਦੱਸਿਆ ਵੀ ਲੇਟੈਸਟ ਲਾਅ ਜਿਹੜਾ ਆ ਉਹਦੇ 'ਚ ਇਹ ਕਿਹਾ ਵੀ ਜ਼ਰੂਰੀ ਨਹੀਂ ਕਿ ਤੁਸੀਂ ਪਰਚਾ ਕਰਨਾ ਹੀ ਕਰਨਾ, ਪਰ ਜ਼ਰੂਰੀ ਨਹੀਂ, ਮਤਲਬ ਕਰ ਵੀ ਸਕਦੀ ਹੈ।
ਅੱਛਾ ਅੱਛਾ, ਪਰ ਪੁਲਿਸ ਦੀ ਡਿਸਕ੍ਰਿਸ਼ਨ ਆ ਗਈ ਵੀ ਪੁਲਿਸ ਚਾਹਵੇ ਤਾਂ ਪੁਲਿਸ ਕਰ ਸਕਦੀ ਹੈ।
ਦੇਖੋ ਕਰ ਸਕਦੀ ਹੈ ਨਾ, ਹੁਣ ਜਿਵੇਂ ਮੰਨ ਲਓ ਕੋਈ ਬੰਦਾ ਕ੍ਰਾਈਮ ਇਹੋ ਜਿਹਾ ਕਰਕੇ ਚਲਾ ਜਾਵੇ ਤਾਂ ਫਿਰ ਪੁਲਿਸ ਨੇ ਕਹਿਣਾ ਹੀ ਆ ਤੁਸੀਂ ਬੰਦਾ ਆਪਣੇ ਪਨਾਹ ਦੇ ਕੇ ਬੈਠੇ ਸੀ, ਤੁਸੀਂ ਤੁਹਾਡੇ 'ਤੇ ਕਰਦੇ ਆ ਪਰਚਾ, ਹੋ ਸਕਦਾ ਪਰਚਾ।
ਹਾਂ, ਠੀਕ ਹੈ। ਗੁਰਦੀਪ ਸਿੰਘ, ਮੇਰਾ ਇੱਕ ਲਾਸਟ ਇੱਕ ਕੁਐਸਚਨ ਇੱਕ ਹੋਰ ਆ ਵੀ ਜੇ ਮਕਾਨ ਮਾਲਕ ਖਾਲੀ ਕਰਾਉਣਾ ਚਾਹੁੰਦਾ ਵਾ ਐਗਰੀਮੈਂਟ ਦੇ ਮੁਤਾਬਕ ਮਕਾਨ ਕਿਰਾਏਦਾਰ ਤੋਂ ਜਾਂ ਦੁਕਾਨ ਕਿਰਾਏਦਾਰ ਤੋਂ, ਤਾਂ ਉਹ ਕਿੰਨਾ ਕੁ ਟਾਈਮ ਲੱਗ ਜਾਂਦਾ ਕਾਨੂੰਨ ਮੁਤਾਬਕ?
ਜੀ। <laughs> ਦੋ ਇਹ 'ਚ ਤੁਹਾਡੇ ਸਵਾਲ ਦੇ ਦੋ ਆਨਸਰਸ ਨੇ। ਕਾਨੂੰਨ ਮੁਤਾਬਕ ਪੰਜਾਬ Rent Act ਜਿਹੜਾ ਵਾ ਉਹਦੇ ਵਿੱਚ ਲਿਖਿਆ ਹੋਇਆ ਪਹਿਲਾਂ ਤਾਂ ਕਿਰਾਏਦਾਰ ਨੂੰ ਜਦੋਂ ਸੰਮਣ ਜਾਣੇ ਨੇ ਤਾਂ ਕਿਰਾਏਦਾਰ ਨੇ ਪੇਸ਼ ਹੋ ਕੇ ਪਰਮਿਸ਼ਨ ਲੈਣੀ ਆ, ਇੱਕ ਲੀਵ ਟੂ ਡਿਫੈਂਡ ਅਸੀਂ ਬੋਲਦੇ ਹਾਂ, ਲੀਵ ਟੂ ਡਿਫੈਂਡ the application ਨਾਲ ਐਫੀਡੇਵਿਟ ਲਾਉਣਾ ਵੀ ਆਹ ਮੇਰੇ ਕੋਲ ਸਟਰੋਂਗ ਗਰਾਊਂਡ ਨੇ ਲੜਨ ਦੇ, ਵੀ ਲੈਂਡਲੋਰਡ ਝੂਠਾ, ਮੇਰੇ ਕੋਲ ਸਟਰੋਂਗ ਗਰਾਊਂਡ ਨੇ। ਤੇ ਜੇ ਉਹ ਜੱਜ ਨੂੰ ਸਾਬਤ ਮਤਲਬ ਸੈਟੀਸਫਾਈ ਕਰ ਦੇਵੇ, ਸਾਬਤ ਕਰ ਦੇ ਵਾਕਈ ਗਰਾਊਂਡ ਹੈਗੇ ਨੇ, ਤਾਂ ਜੱਜ ਉਹਨੂੰ ਪਰਮਿਸ਼ਨ ਦੇਵੇਗਾ ਕੇਸ ਲੜਨ ਦੀ, ਤੇ ਲੜਨ ਦੀ ਪਰਮਿਸ਼ਨ ਦੇਵੇਗਾ ਵੀ ਹਾਂ ਲੜ ਲਾ ਵੀ, ਦੇ ਦੇ ਜਵਾਬ ਤੇ ਗਾਂਹ ਗਵਾਹੀਆਂ ਕਰਾਉਂਦੇ ਆ।
ਅੱਛਾ, ਕੇਸ ਲੜਨ ਤੱਕ ਹੀ ਪਰਮਿਸ਼ਨ ਦੀ। ਓਕੇ ਓਕੇ ਓਕੇ
ਤੇ ਜੇ ਉਹ ਪਰਮਿਸ਼ਨ ਨਾ ਮਿਲੇ, ਸਟਰੋਂਗ ਗਰਾਊਂਡ ਨਾ ਹੋਣ, ਤਾਂ ਉਹਦੀ ਲੀਵ ਟੂ ਡਿਫੈਂਡ ਡਿਸਮਿਸ ਤੇ ਕਿਰਾਏ ਮਾਲਕ ਮਕਾਨ ਦੇ ਹੱਕ ਦੇ ਵਿੱਚ ਆਰਡਰ ਹੋ ਜਾਣਾ ਹੈ ਅਵਿਕਸ਼ਨ ਦਾ, ਖਾਲੀ ਕਰਨ ਦਾ ਆਰਡਰ ਹੋ ਜਾਣਾ, ਸਿੰਪਲ।
ਓਕੇ ਹੂੰ ਅੱਛਾ,
ਹਾਂ, this is the this is the very nice law in favour of landlord.
Okay okay
ਹੁਣ ਇਹਦੇ 'ਚ ਗੱਲ ਹੋਰ ਹੈ, ਜੇ ਲੀਵ ਟੂ ਡਿਫੈਂਡ ਅਲਾਓ ਕਰਤੀ, ਲੜਨ ਦਾ ਮੌਕਾ ਦੇਤਾ, ਤਾਂ ਐਕਟ ਦੇ ਵਿੱਚ ਤਾਂ ਲਿਖਿਆ ਵੀ ਡੇ ਟੂ ਡੇ ਰੱਖੋ,
ਹੂੰ ਹੂੰ ਮਤਲਬ ਇਹ ਐਕਟ ਦੇ ਵਿੱਚ ਹਾਂਜੀ ਪ੍ਰਸਕ੍ਰਾਈਬਡ ਆ।
ਐਕਟ ਦੇ ਵਿੱਚ ਲਿਖਿਆ ਵੀ ਡੇ ਟੂ ਡੇ ਰੱਖੋ ਤੇ ਤੀਹ ਡੇਜ਼ ਦੇ ਅੰਦਰ ਅੰਦਰ ਤੁਸੀਂ ਉਹਦੀ ਰੈਂਟ ਪਟੀਸ਼ਨ ਦਾ ਫੈਸਲਾ ਕਰ ਦਿਓ, ਮਾਲਕ ਮਕਾਨ ਦੇ ਹੱਕ 'ਚ ਕਰ ਦਿਓ, ਅਗੇਂਸਟ ਕਰ ਦਿਓ, ਜੋ ਵੀ ਹੈ, ਪਰ ਫੈਸਲਾ ਕਰ ਦਿਓ ਰੈਂਟ ਪਟੀਸ਼ਨ ਦਾ ਤੀਹ ਡੇਜ਼ ਦੇ ਵਿੱਚ।
ਹੂੰ ਹੂੰ ਅੱਛਾ, ਅੱਜ ਤੱਕ ਅੱਜ ਤੱਕ ਅਜੇ ਤੱਕ ਤੇ ਕਦੀ ਦੇਖਿਆ ਨਹੀਂ, ਮੈਂ ਤੇ ਦੇਖਿਆ ਰੈਂਟ ਦੇ ਉੱਤੇ ਸਾਲਾਂ, ਮਤਲਬ ਕੇਸ ਕੇਸ ਦੇ ਨਾਲ ਸਾਲਾਂ ਹੀ ਲੰਬਾ ਹੋ ਜਾਂਦਾ ਕੰਮ।
ਸਰ ਇੱਦਾਂ ਹੋ ਜਾਂਦਾ ਹੈ ਬਿਲਕੁਲ, ਕਿਉਂਕਿ ਪ੍ਰੈਕਟੀਕਲ ਪ੍ਰੋਬਲਮ ਹੈ ਨਾ ਸਰ। ਕਿੰਨੇ ਸਾਰੇ ਦੇਖੋ ਐਕਸ਼ਨ ਪਲਾਨ ਕੇਸਿਸ ਨੇ ਜਿਹੜੇ ਹੁਣ ਕੋਰਟਸ ਨੇ ਦੇਖਣੇ ਹੁੰਦੇ ਨੇ, ਹੁਣ ਡੇ ਟੂ ਡੇ ਇਹ ਰੱਖਣ ਲੱਗ ਜਾਣਗੇ, then ਫਿਰ ਮਰਡਰ ਕੇਸਿਸ, ਰੇਪ ਕੇਸਿਸ, ਜਿਹੜੇ ਫਾਸਟ ਟਰੈਕ ਕੇਸਿਸ ਚੱਲਦੇ ਨੇ, ਉਹਨਾਂ ਦਾ ਕੀ ਬਣੂਗਾ?
ਹੂੰ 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 ਹੂੰ
ਸੋ ਇਸ ਕਰਕੇ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ ਸਿਵਲ ਹੋਣ ਕਰਕੇ, ਬਟ ਐਕਟ ਦੇ ਵਿੱਚ ਲਿਖਿਆ ਵੀ ਤੀਹ ਡੇਜ਼ ਦੇ ਵਿੱਚ ਫਿਨਿਸ਼ ਕਰਨਾ ਹੀ ਕਰਨਾ ਆ।
ਗੁਰਦੀਪ ਸਿੰਘ, ਕੋਈ ਹੋਰ ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਆਪਣੇ ਕੋਲ ਪੁੱਛਣ ਦੇ ਵਿੱਚ ਜਾਂ ਹੁਣ ਤੱਕ ਦੱਸਣ 'ਚ ਕੋਈ ਰਹਿ ਗਈ ਹੋਵੇ, ਤੁਸੀਂ ਦੇਣੀ ਚਾਹੋ?
ਮੇਨ ਮੇਨ ਵੈਸੇ ਤੁਸੀਂ ਸਵਾਲ ਪੁੱਛ ਚੁੱਕੇ ਹੋ ਜਿਹੜੇ ਇਹਨਾਂ ਲਈ ਜਾਣਨੇ ਇੰਪੋਰਟੈਂਟ ਨੇ ਆਪਣੀ ਜਨਤਾ ਲਈ।
ਹੂੰ ਹੂੰ ਹਾਂਜੀ।
ਤੇ ਬਸ ਤੁਸੀਂ ਰੈਂਟ ਐਗਰੀਮੈਂਟ ਲਿਖਣਾ ਜ਼ਰੂਰੀ ਹੈ ਜੇ ਤੁਸੀਂ ਉਹਨੂੰ ਕਿਰਾਏਦਾਰ ਸਮਝ ਕੇ ਕੱਢਣਾ ਚਾਹੁੰਦੇ ਹੋ ਇਨ ਫਿਊਚਰ, ਤੇ ਜੇ ਨਹੀਂ ਲਿਖਦੇ ਫਿਰ ਤੁਹਾਨੂੰ ਸਿਵਲ ਸੂਟ ਫਾਈਲ ਕਰਨਾ ਪੈਣਾ, ਚਾਹੇ ਉਹ ਸਿਵਲ ਸੂਟ ਫॉर ਪੋਜੈਸ਼ਨ, ਚਾਹੇ ਉਹ civil suit for mandatory injunction, ਉਹਨੂੰ ਲਾਇਸੈਂਸੀ ਦੱਸ ਕੇ ਉਹ ਤੁਸੀਂ ਕਰ ਸਕਦੇ ਹੋ।
ਹੂੰ ਹੂੰ
ਕਿਉਂਕਿ ਸਾਡਾ ਇੱਥੇ ਆਨਰੇਬਲ ਹਾਈ ਕੋਰਟ ਨੇ ਵੀ ਕਈ ਜਜਮੈਂਟਸ ਪਾਸ ਕੀਤੀਆਂ ਨੇ ਜਿਸ 'ਚ ਉਹਨਾਂ ਨੇ ਲਿਖਿਆ ਕਿ ਜੇ ਬੰਦਾ ਬਿਨਾਂ ਕਿਰਾਏਨਾਮੇ ਦੇ ਬੈਠਾ ਆ ਨਾ ਕਿਸੇ ਵੀ ਘਰ ਜਾਂ ਦੁਕਾਨ ਦੇ ਵਿੱਚ, ਤਾਂ ਉਹ ਕਿਰਾਏਦਾਰ ਨਹੀਂ, ਉਹ ਟ੍ਰੈਸਪਾਸਰ ਕਹਾਊਗਾ।
ਹੂੰ ਹੂੰ
ਟ੍ਰੈਸਪਾਸਰ ਯਾਨੀ ਗੈਰ ਕਾਨੂੰਨੀ ਤਰੀਕੇ ਨਾਲ ਬੈਠਾ ਹੋਇਆ ਬੰਦਾ।
ਅੱਛਾ, ਇੱਕ ਦੂਸਰੇ ਕਈ ਇਹ ਸੁਣਦੇ ਆ ਵੀ ਇੱਦਾਂ ਕੇਸ ਲਾ ਕੇ ਕਈ ਪੱਕੇ ਹੋ ਜਾਂਦੇ ਆ, ਜਿਹੜੇ ਦੁਕਾਨਾਂ ਦੇ ਮਾਲਕ ਬਣ ਜਾਂਦੇ, ਉਹ ਕੀ ਹੈ ਸਿਸਟਮ?
ਯੈਸ। ਨਹੀਂ ਨਹੀਂ ਨਹੀਂ, ਇਹ ਇਹ ਮਿਸਅੰਡਰਸਟੈਂਡਿੰਗ ਆ।
ਹਾਂ ਹਾਂ ਮਿਸਅੰਡਰਸਟੈਂਡਿੰਗ ਹੈ।
ਕਿਰਾਏ ਹੁਣ ਇਹ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਿਛਲੇ ਮਹੀਨੇ ਇੱਕ ਜਜਮੈਂਟ ਪਾਸ ਕੀਤੀ, ਉਹ ਕਹਿੰਦੇ ਕਿਰਾਏਦਾਰ ਕਦੇ ਵੀ ਇਹ ਗਰਾਊਂਡ ਲੈ ਹੀ ਨਹੀਂ ਸਕਦਾ ਕਿ ਮੈਂ ਬਾਰਾਂ ਸਾਲਾਂ ਤੋਂ ਬੈਠਾ ਜੀ, ਮੈਂ ਮਾਲਕ ਬਣ ਗਿਆ।
ਹਾਂ ਹਾਂ
ਕਿਰਾਏਦਾਰ ਕਦੇ ਨਹੀਂ ਲੈ ਸਕਦਾ ਇਹ ਗਰਾਊਂਡ।
ਅੱਛਾ, ਬਾਰਾਂ ਸਾਲਾਂ ਵਾਲੀ ਕੋਈ ਕੰਡੀਸ਼ਨ ਨਹੀਂ ਹੈ।
ਬਾਰਾਂ ਸਾਲਾਂ ਵਾਲੀ ਕੰਡੀਸ਼ਨ ਜਿਹੜੀ ਹੈ, ਜਿਹੜਾ ਬਾਰਾਂ ਸਾਲਾਂ ਵਾਲਾ ਲਾਅ ਆ, ਉਹ ਕਿਰਾਏਦਾਰ ਤੇ ਮਾਲਕਾਂ ਵਾਲੇ ਕੇਸ ਦੇ ਵਿੱਚ ਕਦੇ ਲਾਗੂ ਨਹੀਂ ਹੁੰਦਾ।
ਹੂੰ ਉਹ ਕਿੱਥੇ ਹੁੰਦਾ ਲਾਗੂ?
ਉਹ ਡਿਫਰੈਂਟ ਹੈਗਾ ਪ੍ਰੋਸੀਜਰ ਸਰ, ਉਹਦੇ ਲਈ ਇੱਕ ਨਵੀਂ ਵੀਡੀਓ ਬਣਾ ਲਾਂਗੇ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਅੱਜ ਗੁਰਦੀਪ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ ਤੁਸੀਂ ਅਮੁੱਲੀ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਦਿੱਤੀ ਆ।
ਹਾਂਜੀ, ਠੀਕ ਹੈ sir, thank you sir, thank you, thank you sir, thank you sir
ਆਪਾਂ ਫੇਰ ਮਿਲਾਂਗੇ, ਆਪਾਂ ਦਰਸ਼ਕੋ ਆਪਾਂ ਫੇਰ ਮਿਲਾਂਗੇ ਨੈਕਸਟ ਕੋਈ ਟੌਪਿਕ ਦੇ ਉੱਤੇ ਵੀਡੀਓ ਲੈ ਕੇ। ਤਦ ਤਦ ਤੱਕ ਦਿਓ ਸਾਨੂੰ ਆਗਿਆ।
ਜੀ।
ਦਰਸ਼ਕੋ, ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।